ਪਿਛਲੇ ਕਈ ਮਹੀਨੇ ਤੋਂ ਯੁੱਧ ਨਸ਼ੇ ਵਿਰੁੱਧ ਜੋ ਡਰਗ ਦੇ ਖਿਲਾਫ ਸਾਡੀ ਮੁਹਿੰਮ ਚੱਲ ਰਹੀ ਹੈ ਜੋ ਕਿ ਇੱਕ ਲੋਕ ਲਹਿਰ ਦਾ ਰੂਪ ਧਾਰਨ ਕਰ ਚੁੱਕੀ ਹੈ ਪੰਚਾਇਤਾਂ ਦੀ ਪੰਚਾਇਤਾਂ ਜਿਹੜੀਆਂ ਨੇ ਉਹ ਮਤੇ પાਕੇ ਦੇ ਰਹੀਆਂ ਨੇ ਕਿ ਅਸੀਂ ਸਾਡੇ ਪਿੰਡ ਦੇ ਵਿੱਚ ਕਿਸੇ ਨੂੰ ਨਸ਼ਾ ਵੇਚਣਾ ਅਲਾਉ ਨਹੀਂ ਕਰਾਂਗੇ ਜੇ ਕੋਈ ਨਸ਼ਾ ਵੇਚਣਾ ਆਊਗਾ ਸੀ ਉਹਦੀ ਜ਼ਮਾਨਤ ਨਹੀਂ ਦੇਵਾਂਗੇ ਉਹਨੂੰ ਛਡਾਉਣ ਵਾਸਤੇ ਥਾਣੇ ਨਹੀਂ ਜਾਵਾਂਗੇ ਜੇ ਕੋਈ ਸਾਡੇ ਪਿੰਡ ਦਾ ਐਡਿਕਟਡ ਹੈ ਮਰੀਜ਼ ਕਹਿੰਦੇ ਆਪਾਂ ਨੂੰ ਕੋਈ ਬੁਰੀ ਸੰਗਤ ਚ ਪੈ ਗਿਆ ਅਸੀਂ ਉਹਦਾ ਜਿਹੜਾ ਰੀ ਹੈਵ ਸੈਂਟਰ ਚ ਜੋ ਗਵਰਨਮੈਂਟ ਵੱਲੋਂ ਖੋਲੇ ਹੋਏ ਨੇ ਉੱਥੇ ਲੈ ਜਾ ਕੇ ਉਹਦਾ ਇਲਾਜ ਕਰਾਵਾਂਗੇ ਬਹੁਤ ਸਾਰੇ ਦੋਸਤ ਤੁਹਾਡੇ ਕੈਮਰੇ ਰਾਹੀਂ ਦਿਖਾਇਆ ਗਿਆ ਕਿ ਜਿਹੜੇ ਡਰਗ ਤਸਕਰ ਸੀ ਉਹਨਾਂ ਦੇ ਜਿਹੜੇ ਸ਼ਾਨਦਾਰ ਉਹਨਾਂ ਨੇ ਆਲੀਸ਼ਾਨ ਕੋਠੀਆਂ ਪਈ ਹੋਈਆਂ ਸੀ ਲੋਕਾਂ ਨੇ ਘਾੜ ਉਜਾੜ ਕੇ ਉਹਨਾਂ ਤੇ ਬਿਲਡੋਜ਼ਰ ਵੀ ਚੱਲੇ ਔਰ ਲੀਗਲੀ ਅਸੀਂ ਸਾਰਾ ਪਤਾ ਕਰਕੇ ਹੀ ਐਕਸ਼ਨ ਲੈਨੇ ਤੇ ਅਸੀਂ ਨਾਲ ਇਹ ਵੀ ਕਹਿੰਦੇ ਰਹੇ ਹਾਂ ਕਿ ਹੌਲੀ ਹੌਲੀ ਸਬੂਤ ਆ ਜਾਣ ਦੇ ਸਾਡੇ ਕੋਲ ਕਾਗਜ਼ ਇਕੱਠੇ ਕਰ ਲੈਣ ਦਿਓ ਤਾਂ ਅਸੀਂ ਇਹ ਤੀਰ ਤੁਕੇ ਨਾਲ ਨਹੀਂ ਜਿਹੜਾ ਕੰਮ ਕਰਦੇ ਤਾਂ ਵਾਰੀ ਵੱਡਿਆਂ ਦੀ ਵੀ ਆਉਗੀ। ਕਾਫੀ ਪਲਾ ਇਲਾਕਾਈ ਜਿਹੜੇ ਇਲਾਕਾ ਹੀ ਵੱਡੇ ਤਸਕਰ ਸੀ ਉਹਨਾਂ ਤੇ ਵਾਰੀ ਬਹੁਤ ਹਰ ਰੋਜ਼ ਆਉਂਦੀ ਰਹਿੰਦੀ ਹੈ। ਪਰ ਕਿਸੇ ਦੇ ਕਰੇ 70 ਵਿਛਾ ਕੇ ਚਿੱਟੇ ਰੰਗ ਦੇ ਜਾਂ ਕਿਸੇ ਦੇ ਕਰੇ ਸਾਡੇ ਮਾਮਾਂ ਭੈਣਾਂ ਦੀਆਂ ਜਿਹੜੀਆਂ ਚੁੰਨੀਆਂ ਨੇ ਉਹਨਾਂ ਦੇ ਰੰਗ ਚਿੱਟੇ ਕਰਨ ਵਾਲੇ ਆਪ ਤਿੰਨ ਤਿੰਨ ਮੰਜ਼ਰੀਆਂ ਚਾਰ ਚਾਰ ਮੰਜ਼ਰੀਆਂ ਕੋਠੀਆਂ ਜਾਂ ਵੱਡੇ ਵੱਡੇ ਪ੍ਰਾਪਰਟੀਆਂ ਬਣਾ ਕੇ ਦੀਪਮਾਲਾ ਕਰਕੇ ਤੇ ਮਹਿਫਲੇ ਲਾਉਣ ਲੋਕਾਂਗੇ ਮੌਤਾਂ ਤੇ ਮਹਿਫਲੇ ਲਾਉਣ ਇਹ ਹੋ ਨਹੀਂ ਸਕਦਾ برداشت ਨਹੀਂ ਹੋ ਸਕਦਾ ਸਵਾਮੀ ਦੀ ਪਾਰਟੀ ਦਾ ਇਹ ਗਰੰਟੀ ਦੇ ਰੂਪ ਤੇ ਵਿੱਚ ਇਹ ਅਸੀਂ ਕਿਹਾ ਹੋਇਆ ਸੀ ਟਾਈਮ ਥੋੜਾ ਜਿਆ ਲੱਗ ਗਿਆ ਕਿਉਂਕਿ ਅ ਪਲੈਨਿੰਗ ਬਣਾਉਣ ਨੂੰ ਟਾਈਮ ਲੱਗ ਜਾਂਦਾ ਹੈ ਕਿ ਕਿ ਮੈਂ ਸਪਲਾਈ ਲਾਈਨ ਤਾਂ ਤੋੜ ਦਾਂਗੇ ਕੋਈ ਗੱਲ ਨਹੀਂ ਈਜ਼ੀ ਹੈ ਪਰ ਸਪਲਾਈ ਲਾਈਨ ਤੋੜਨ ਤੋਂ ਬਾਅਦ ਜਿਹੜੇ ਵਿਦਰੋਹਲ ਸਿੰਪਟਮਸ ਵਾਲੇ ਜਿਹੜੇ ਐਡਿਕਟਡ ਨੇ ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ ਫਿਰ ਅਸੀਂ ਰੀ ਹੈਵ ਸੈਂਟਰ ਅਪਡੇਟ ਕੀਤੇ ਫਿਰ ਸਾਨੂੰ ਪਤਾ ਲੱਗਿਆ ਕਿ ਵਿੱਚ ਕੁਝ ਪੁਲਸ ਦੇ ਵੀ ਜਿਹੜੇ ਮੁਲਾਜਮ ਨੇ ਉਰੇਲੇ ਹੋਏ ਨੇ ਉਹ ਦੱਸ ਦਿੰਦੇ ਨੇ ਜਿਹੜੇ ਛੋਟੇ ਲੈਵਲ ਦੇ ਮੁਲਾਜ਼ਮ ਨੇ ਉਹ ਦੱਸ ਦਿੰਦੇ ਨੇ ਕਿ ਅੱਜ ਇੱਥੇ ਛਾਪਾ ਪਊਗਾ ਉਹਨਾਂ ਨੂੰ ਦੱਸ ਦਿੰਦੇ ਆ ਤਾਂ ਉਹਦੇ ਨਾਲ ਵੀ ਕਈ ਸਹਿ ਜਿਹੜੇ ਆਪਰੇਸ਼ਨ ਸਾਡੇ ਜਾਂ ਛਾਪੇ ਜਿਹੜੇ ਨੇ ਫੇਲ ਹੋਏ ਸੋ ਉਹਨਾਂ ਦੀਆਂ ਬਹੁਤ ਵੱਡੇ ਲੈਵਲ ਤੇ ਟਰਾਂਸਫਰ ਕੀਤੀਆਂ ਫਿਰ ਲੋਕਾਂ ਤੇ ਸਹਿਯੋਗ ਮੰਗਿਆ ਤਾਂ ਕਰਕੇ ਫਿਰ ਥੋੜਾ ਟਾਈਮ ਲੱਗ ਗਿਆ ਤੇ ਹੁਣ ਇਸ ਵਕਤ ਇਹ ਜਿਹੜੀ ਮੁਹਿੰਮ ਹੈ ਪੂਰੇ ਜੋਰਾਂ ਤੇ ਹੁਣ ਸਾਨੂੰ ਲੋਕਾਂ ਦੇ ਫੋਨ ਵੀ ਆਉਂਦੇ ਆ ਫੀਡਬੈਕ ਵੀ ਆਉਂਦੀ ਹੈ ਕਿ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ ਹੁਣ ਪਹਿਲਾਂ ਵਾਲਾ ਕੰਮ ਨਹੀਂ ਰਿਹਾ ਕਿ ਮੋਟਰਸਾਈਕਲਾਂ ਤੇ ਘੁੰਮਦੇ ਆ ਗਲੀਆਂਾਂ 'ਚ ਘੁੰਮਦੇ ਆ ਆਵਾਰਾ ਗਰਦ ਜਿਹੜੇ ਨਸ਼ਾ ਵੇਚਣ ਵਾਲੇ ਤੀਆਂ ਪੈਣਾ ਦਾ ਪਾਰ ਨਿਕਲਣਾ ਔਖਾ ਹੋਇਆ ਪਿਆ ਜਾਂ ਕਿਤੇ ਵੀ ਅਵੇਲੇਬਿਲਿਟੀ ਹੈ ਕਿਤੇ ਵੀ ਕਿਸੇ ਇੱਕਕਰ ਥੱਲੇ ਕਿਸੇ ਪੇਪਰ ਥੱਲੇ ਬੈਠੇ ਨੇ ਸੋ ਜਿਹੜਾ ਸਮਝ ਲੋ ਨਾ ਦਾ ਟਾਟਲਸ ਯੂ ਟੁੱਟ ਗਿਆ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਦੋਂ ਪੁਲਿਸ ਗਈ ਤਾਂ ਜਿਹੜੇ 4-5 6-7 ਹੋਣਗੇ ਉਸ ਪਿੰਡ 'ਚ ਉਹ ਆਪਣੇ ਘਰਾਂ ਨੂੰ ਜਿੰਦੇ ਲਾ ਕੇ ਉਹ ਸਟੇਟ ਛੱਡ ਕੇ ਬਾਹਰ ਚਲੇ ਗਏ ਬਾਹਰ ਮੀਨਸ ਕੋਈ ਹਰਿਆਣੇ ਚਲਾ ਗਿਆ ਕੋਈ ਕਿਤੇ ਨਹੀਂ ਰਾਜਸਥਾਨ ਜਾਂ ਕੋਈ ਭੱਜ ਗਏ ਉਹ ਔਰ ਇਹ ਵੀ ਨਾਲ ਅਸੀਂ ਕਹਿੰਦੇ ਰਹੇ ਆ ਕਿਸੇ ਨੂੰ ਅਸੀਂ ਬਖਸ਼ਾਂਗੇ ਨਹੀਂ ਭਾਵੇਂ ਜਿੰਨਾ ਮਰਜੀ ਉਹ politically strong ਰਹੇ ਜਾਂ ਹੈਗਾ ਰਾਜਨੀਤਿਕ ਤੌਰ ਤੇ ਉਹਦੀ ਕੋਈ ਸ਼ਕਤੀ ਹੈ ਜਾਂ ਕੋਈ ਅਫਸਰਨਾ ਬਣਦੀ ਹੈ ਉਹਦੀ ਜਾਂ ਕੋਈ ਅਫਸਰ ਵੀ ਹੈ ਵੱਡਾ ਅਫਸਰ ਵੀ ਹੈ ਬਿਅਸੀਂ ਇਸ ਮਾਮਲੇ 'ਚ ਬਿਲਕੁਲ ਪੰਜਾਬ ਦੇ ਲੋਕਾਂ ਨਾਲ ਖੜਾਂਗੇ ਪੰਜਾਬ ਦੀ ਜਵਾਨੀ ਨਾਲ ਖੜਾਂਗੇ ਪੰਜਾਬ ਦੇ ਮਾਪਿਆਂ ਨਾਲ ਖੜਾਂਗੇ ਜਿਨ੍ਹਾਂ ਦੇ ਪੁੱਤ ਜਿਹੜੇ ਨੇ ਉਹ ਜਾਂ ਤਾਂ ਦੁਨੀਆ ਤੋਂ ਚਲੇ ਗਏ ਛੋਟੀ ਉਮਰੇ ਜਾਂ ਫਿਰ ਇਹਨਾਂ ਨੇ ਇਹਨੂੰ ਬੁੜੀ ਸੰਗਤਾਂ ਚ ਪਾਲਿਆ ਜਾਂ ਫਿਰ ਮਾਪਿਆਂ ਨੂੰ ਮਜਬੂਰੀ ਉਹਨਾਂ ਬੱਚਿਆਂ ਨੂੰ ਵਿਦੇਸ਼ਾਂ ਚ ਭੇਜਣਾ ਪਿਆ ਕਿ ਪੁੱਤਾ ਇੱਥੇ ਤਾਂ ਤੈਨੂੰ ਪਤਾ ਹੀ ਹੈ ਕੀ ਹਾਲ ਹੈ ਬਸ ਚਲਾ ਜਾ ਬਸ ਕਰਜ਼ੇ ਲੈ ਕੇ ਜਾਂ ਜਿਵੇਂ ਵੀ ਮਰਜ਼ੀ ਕਰਕੇ ਉਹਨਾਂ ਨੂੰ ਆਪਣੀ ਅੱਖਾਂ ਤੋਂ ਦੂਰ ਕਰਤਾ ਸੋ ਉਹਦੇ ਜ਼ਿੰਮੇਵਾਰ ਕੌਣ ਨੇ ਵੱਡੇ ਤਸਕਰ ਜਿਹੜੇ ਛੋਟੇ ਨੇ ਨਾ ਉਹ ਤਾਂ ਡਿਸਟ੍ਰਿਬਿਊਟਰ ਨੇ ਕੋਰੀਅਰ ਨੇ ਉਹ ਤਾਂ ਇੱਥੋਂ ਸਮਾਨ ਉੱਥੇ ਲੈ ਕੇ ਜਾਣਾ ਬਸ ਪਰ ਜਿਹੜੇ ਮੇਨ ਨੇ ਉਹ ਕਾਬੂ ਨਹੀਂ ਹੁੰਦੇ ਸੀ ਕਦੇ ਉਹਨਾਂ ਹੀ ਅੱਗੇ ਆਉਂਦੇ ਸੀ ਉਹ ਤਾਂ ਬਸ ਸਪਲਾਇਰ ਸੀਗੇ ਫੋਨ ਤੇ ਕਹਿੰਦੇ ਸੀ ਇੱਥੋਂ ਚੱਕ ਲੋ ਆ ਆਪਣੇ ਡਿਸਟ੍ਰਿਕਟੇ ਪੂਰਾ ਇੱਕ ਪੂਰਾ ਉਹਨਾਂ ਦਾ ਤਾਣਾ ਬਾਣਾ ਪੂਰਾ ਸੰਗਠਨ ਮੰਗੂ ਬਣਾਇਆ ਹੋਇਆ ਸੀਗਾ ਕਿ ਆ ਤੂੰ ਆਜ ਜ਼ਿਲੇ ਦਾ ਮਾਲਕ ਹੈ ਤੇਰੇ ਕੋਲ ਆ ਤਹਿਸੀਲਾਂ ਨੇ ਤੇਰੇ ਕੋਲ ਆ ਪਿੰਡ ਨੇ ਇਸ ਤਰ੍ਹਾਂ ਬਣਾਇਆ ਸੀ ਸੋ ਅਸੀਂ ਕਾਫੀ ਹੱਦ ਤੱਕ ਇਸ ਮਾਫੀਏ ਨੂੰ ਤੋੜਨ ਚ ਕਾਮਯਾਬ ਹਜੇ ਵੀ ਚੱਲ ਰਿਹਾ ਕੰਮ ਕਿ ਮੈਂ ਫੇਰ ਕਹਣਾ ਕਿ ਚਾਹੇ ਜਿੰਨਾ ਮਰਜੀ ਕੋਈ ਤਕੜਾ ਬੰਦਾ ਜਿੰਨਾ ਮਰਜੀ ਕੋਈ ਪੋਲੀਟਿਕਲੀ ਉਦੀ ਇਨਫਲੂਐਂਸ ਹੈ ਕੋਈ ਜਾਂ ਹੋ ਸਕਦਾ ਅਫਸਰ ਉਹ ਤੋਂ ਡਰਦੇ ਹੋਣ ਜਾਂ ਅਫਸਰ ਹੋਂੇ ਲਾਏ ਹੋਣ ਪਰ ਨਸ਼ੇ ਵਾਲੇ ਮਾਮਲੇ 'ਚ ਮੈਂ ਬਿਲਕੁਲ ਵੀ ਕਿਸੇ ਨਾਲ ਪਰਸ ਨਹੀਂ ਕਰੂੰਗਾ ਕਿਸੇ ਤੇ ਰਹਿਮ ਨਹੀਂ ਕਰੂੰਗਾ ਪਰ ਮੈਂ ਜੋ ਮਰਜੀ ਹੋਵੇ ਲੋ ਪੰਜਾਬੀਆਂ ਲਈ ਜਵਾਬ ਦੇਆ ਮੈਂ ਪੰਜਾਬੀਆਂ ਦਾ ਕਰਜ਼ਦਾਰ ਹਾਂ ਇਸ ਕਰਕੇ ਕਹਿੰਉਂਗਾ ਮੈਨੂੰ ਇਸ ਇਹਦੇ ਤੋਂ ਦਿਖਾਇਆ ਕਿ ਉਮੀਦ ਲਾ ਕੇ ਕਿ ਕਰ ਸਕਦੇ ਆ ਇਹ ਇਹਨਾਂ ਦੀ ਨੀਤ ਸਾਫ਼ ਹੈ ਪੂਰਾ ਪ੍ਰੋਪਰ ਕਾਨੂੰਨੀ ਕਾਰਵਾਈ ਪੂਰਾ ਪ੍ਰੋਪਰ ਪੱਕੇ ਪੈਰੀਂ ਜਿ ਨੂੰ ਪੰਜਾਬੀ ਜੀ ਕਹਿੰਦੇ ਨੇ ਪੱਕੇ ਪੈਰੀਂ ਕੰਮ ਕੀਤਾ ਔਰ ਜਿੰਨੇ ਵੀ ਹੁਣ ਤੱਕ ਗਏ ਨੇ ਅੰਦਰ ਉਹਨਾਂ ਚੋਂ 80 ਤੋਂ 90% ਦੀ ضمانਤ ਨਹੀਂ ਹੋਈ ਕਿਉਂਕਿ ਜਦੋਂ ਕਮਰਸ਼ੀਅਲ ਕੋਈ ਗੱਟੀ ਆ ਜਾਂਦੀ ਹੈ ਤਾਂ ضمانਤ ਨਹੀਂ ਹੁੰਦੀ ਅਸੀਂ ਕੋਸ਼ਿਸ਼ ਇਹ ਹੀ ਕਰਦੇ ਆ ਕਿਉਂਕਿ ਲੋਕਾਂ ਦੀ ਉਹੀ ਸ਼ਿਕਾਇਤ ਸੀ ਕਿ ਜੀ ਅਸੀਂ ਥਾਣੇ ਫਰਾ ਕੇ ਆਉਂਦੇ ਆ ਉਹ ਸਾਡੇ ਨਾਲ ਪਹਿਲਾਂ ਕਰੇ ਆ ਜਾਂਦੀਆਂ ਅਸੀਂ ਬਾਅਦ 'ਚ ਆਉਂਦੇ ਆ ਸ਼ਿਕਾਇਤ ਕਰਕੇ ਸੋ ਮੈਂ ਫੇਰ ਇੱਕ ਵਾਰੀ ਦੁਬਾਰੇ ਜਿਹੜੇ ਗਲਤ ਫੰਮੀ 'ਚ ਬੈਠੇ ਹੋਣਗੇ ਕਿ ਸ਼ਾਇਦ ਸਾਡੇ ਤੱਕ ਨਾ ਪਹੁੰਚੇ ਹੱਥ ਜਾ ਸਾਨੂੰ ਤਾਂ ਫਲਾਣਾ ਜਾਣਦਾ ਸਾਨੂੰ ਫਲਾਣਾ ਜਾਣਦਾ ਇੱਥੇ ਕਿਸੇ ਦੀ ਸਿਫਾਰਿਸ਼ ਨਹੀਂ ਚੱਲਣੀ ਕਿਸੇ ਦਾ ਕੋਈ ਮਾਮੇ ਭੂਆ ਦੇ ਮੁੰਡੇ ਦਾ ਫੋਨ ਨਹੀਂ ਚੱਲਣਾ ਇੱਕ ਤਾਂ ਸਿੱਧਾ ਫੜਸਾਊਗੀ ਇੱਥੇ ਵਿਜੀਲੈਂਸ ਆਊਗੀ ਇੱਥੇ ਨਾਰਕੋ ਵਾਲੇ ਆਉਣਗੇ ਤੇ ਆ ਕੇ ਪ੍ਰੋਪਰ ਕਾਗਜ਼ ਦਿਖਾ ਕੇ ਉਹ ਤੁਹਾਨੂੰ ਜਿਹੜੀ ਹੈ ਉਪਰੰਦੀ ਸਜਾ ਦੇ ਮੰਗੇ ਕਿਉਂਕਿ ਲੋਕ ਬਹੁਤ ਦੁਖੀ ਨੇ ਕੱਲ ਦਾ ਤੁਸੀਂ ਸ਼ਾਇਦ ਸੋਸ਼ਲ ਮੀਡੀਆ ਦੇ ਦੇਖਿਆ ਹੋਣਾ ਲੋਕਾਂ ਦਾ ਮਾਹੌਲ ਕੀ ਹੈ ਇਹ ਇਹਦਾ ਮਤਲਬ ਇਹ ਹੈ ਲੋਕਾਂ ਦੀ ਖੁਸ਼ੀ ਨਹੀਂ ਹੈ ਵੀ ਉਹਨਾਂ ਤਾਂ ਪੁੱਤ ਮਰ ਗਏ ਉਹ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਪੀੜਤ ਨੇ ਇਹ ਅਸਲ 'ਚ ਨਫ਼ਰਤ ਹੈ ਉਹਨਾਂ ਪ੍ਰਤੀ ਵਿਸ਼ੋ ਕਰਾਇਆ ਕਿਸੇ ਨੇ ਤਾਂ ਹੱਥ ਪਾਇਆ ਯਾਰ ਕਿਸੇ ਨੇ ਤਾਂ ਕੋਈ ਕੋਈ ਵੱਡੇ ਬੰਦਿਆਂ ਨੂੰ ਹੱਥ ਪਾਇਆ ਇੱਕ ਹੋਰ ਦੁੱਖ ਦੀ ਗੱਲ ਇਹ ਹੈ ਕੀ ਇਹਦੇ ਨਾਲ ਕੀ ਹੋਇਆ ਇਹਨਾਂ ਦਾ ਇੱਕ ਹੋਰ ਗੇਗ ਸਾਹਮਣੇ ਆ ਗਿਆ ਜਿਹੜੇ ਕਹਿੰਦੇ ਸੀ ਵੱਡੇ ਵੱਡੇ ਲੀਡਰ ਵੱਡੀਆਂ ਪਾਰਟੀਆਂ ਦੇ ਪ੍ਰਧਾਨ ਕਹਿੰਦੇ ਜੀ ਛੋਟੀਆਂ ਮੱਛੀਆਂ ਫੜੀ ਜਾਂਦੇ ਆ ਵੱਡੇ ਨੂੰ ਹੱਥ ਨਹੀਂ ਪਾਉਂਦੇ ਉਹ ਕੱਲ ਦੇ ਇਸ ਗੱਲ ਦੀ ਨਹੀਂ ਹੁੰਦਾ ਕਰੀ ਜਾਂਦੇ ਜੀ ਬਿਨਾਂ ਨੀ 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 ਤਾਂ ਗਲਤ ਕਾਰਵਾਈ ਹੈ ਇਹਦਾ ਮਤਲਬ ਮਤਲਬ ਉਹ ਵੀ ਰਲਵੇਂ ਦੇ ਵਿੱਚ ਪੰਜਾਬ ਨੂੰ ਕੀ ਮਤਲਬ ਜਵਾਬ ਦੇਣਗੇ ਪੰਜਾਬੀਆਂ ਨੂੰ ਉਹ ਪੂਰਾ ਪ੍ਰੋਪਰ ਤਰੀਕੇ ਨਾਲ ਐਨ ਡੀ ਪੀ ਐਸ ਦੇ ਪਰਚੇ ਨੇ ਬਕਾਇਦਾ ਤੌਰ ਤੇ ਡੀਓ ਦੇ ਪਰਚੇ ਨੇ ਬਕਾਇਦਾ ਤੌਰ ਤੇ ਪੈਸੇ ਵੀ ਜਿਹੜੀ ਲੈਂਦੇ ਨੇ ਹਵਾਲੇ ਦੀ ਕੈਸ਼ ਦੀ ਹੈ ਉਕੂਵਾ ਪੈਂਦੀ ਹੈ 29 ਮੋਬਾਈਲ ਕਿਸੇ ਰਿਕਰ ਰਫਰੇ ਆਂਦੇ ਨੇ 4 ਲੈਪਟਾਪ 8 ਡੈਰੀਆਂ ਹੋਰ ਪਤਾ ਨਹੀਂ ਕਿੰਨਾ ਕਿੰਨਾ ਸਮਾਨ ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਸਾਡੇ ਘਰੇ ਵੀ ਆ ਸਕਦੇ ਨੇ ਉਹ ਜਿਹੜੇ ਸਾਥ ਦੇ ਰਹੇ ਨੇ ਉਹ ਵੀ ਇੰਨੇ ਦੋਸ਼ੀ ਨੇ ਹੁਣ ਚਾਹੇ ਜਿਹੜੀ ਮਰਜੀ ਪਾਰਟੀ ਦੇ ਪ੍ਰਧਾਨ ਨੇ